ਲੁਧਿਆਣਾ ਦੇ ਵਿੱਚ ਫਾਇਰਿੰਗ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਨਾਬਾਲਗ ਸਣੇ ਤਿੰਨ આરોપી ਨੂੰ ਗ੍ਰਿਫਤਾਰ ਕੀਤਾ ਹੈ ਲੁਧਿਆਣਾ ਪੁਲਿਸ ਨੇ ਪਿਤੇ ਦਿਨੀ ਜਵਾਰ ਨਗਰ ਇਲਾਕੇ ਦੇ ਵਿੱਚ ਇੱਕ ਰੀਅਲ ਏਸਟੇਟ ਕਾਰੋਬਾਰੀ ਦੇ ਘਰ ਦੇ ਬਾਹਰ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਇੱਕ ਨਾਬਾਲਗ ਸਣੇ ਤਿੰਨ આરોપી ਨੂੰ ਗ੍ਰਿਫਤਾਰ ਕੀਤਾ ਹੈ ਇਸ ਹਮਲੇ ਸਾਰੀ ਵਿਦੇਸ਼ੀ ਜਿਵੇਂ ਇੱਕ ਵਿਅਕਤੀ ਵੱਲੋਂ ਰਚੀ ਗਈ ਸੀ ਮਾਮਲੇ ਦੇ ਵਿੱਚ ਇੱਕ આરોપી ਹਾਲੇ ਵੀ ਫਰਾਰ ਹੈ ਗ੍ਰਫਤਾਰ ਰੋਪੀਆਂ ਪਾਸੋਂ ਪੁਲਿਸ ਨੇ ਹਥਿਆਰ ਅਤੇ ਕਾਰਤੂਸ ਵੀ ਬਰਾਮਦ ਕੀਤੇ ਹਨ 14 15 ਦੀ ਰਾਤ ਜਿਹੜਾ ਹੁਣ ਗਈਏ 14 15 ਰਾਤ ਰਾਤ ਨੂੰ 1:30 ਵਜੇ ਇੱਕ ਰੇਲਟਰ ਦੇ ਘਰ ਚ ਗੋਲੀ ਚੱਲੀ ਸੀਗੀ ਗੇਟ ਤੇ ਇੱਕੀ ਫਾਇਰ ਹੋਇਆ ਸੀ ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀ ਉਹ ਕੇਸ ਡੀਸੀਪੀ ਇਨਵੈਸਟੀਗੇਸ਼ਨ ਐਂਡ ਹਿਸ ਟੀਮ ਇਨ ਅਨਡਰੇਸ ਕਰ ਲਿਆ ਹੈ ਜਿਹਦੇ ਘਰ ਚ ਫਾਇਰਿੰਗ ਹੋਈ ਸੀ ਉਹਦਾ ਨਾਮ ਐ ਨਹੀਂ ਲੈ ਰਹੇ ਹਾਂ ਫੋਰ ਸਿਕਿਉਰਿਟੀ ਰੀਜ਼ਨਸ ਇਹਨੂੰ ਥ੍ਰੈਟ ਕਾਲਸ ਆਉਂਦੇ ਸੀਗੇ ਤਿੰਨ ਮੁੰਡੇ ਗ੍ਰਿਫਤਾਰ ਹੋਏ ਜੋ ਆਫਟਰ ਅ 650 ਕਿਲੋਮੀਟਰ ਚੇਸ 650 ਕਿਲੋਮੀਟਰ ਚੇਸ ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ ਗਏ ਤਿੰਨ ਵਿਅਕਤੀ ਆ ਇੱਕ ਮਾਨਿਆ ਹੈ 21 ਸਾਲ ਉਮਰ ਦੇ ਇਹ ਉਹ ਇਨਸਾਨ ਹੈ ਜਿਨੇ ਫਾਇਰ ਕੀਤਾ ਸੀਗਾ ਰੈਕੀ ਕਰਨ ਵਾਲਾ ਖੁਸ਼ ਸੀਗਾ ਜਿਨੇ ਤਕੀਕਤ ਕੀਤੀ ਸੀਗੀ ਕਿ ਇੱਥੋਂ ਆਪ ਐਂਟਰੀ ਕਰਾਂਗੇ ਇੱਥੋਂ ਐਗਜ਼ਿਟ ਕਰਾਂਗੇ ਤੇ ਵਰੁਣ ਨਾਮ ਦਾ ਵਿਅਕਤੀ ਜਿਹੜਾ ਸੀਗਾ ਉਹ ਐਕਟਿਵ ਚਲਾ ਰਿਹਾ ਸੀਗਾ ਇਹਨਾਂ ਨੇ ਇਹ ਕੰਮ ਸੁਪਾਰੀ ਲੇਕੇ ਕੀਤਾ ਸੀਗਾ ਜੀ ਸੁਪਾਰੀ ਜਿਹੜੀ ਦਿੱਤੀ ਸੀਗੀ ਉਹ ਨਮਿਤ ਸ਼ਰਮਾ ਹੈ ਜੋਹਰਨਗਰ ਕੈਂਪ ਦਾ ਰਹਿਣ ਵਾਲਾ 3 ਸਾਲ ਤੋਂ ਯੂਰਪ ਰਹਿ ਰਿਹਾ ਹੈ ਸੱਤ ਪਰਚੇ ਦਿੱਤੇ ਪਹਿਲਾਂ ਵੀ ਦਰਜ ਨੇ ਇੱਕ ਸਾਡੇ ਹੀ ਪਰਚੇ 'ਚ ਇਹ ਵੌਂਟਡ ਹੈ ਜਿਹੜਾ ਤੁਹਾਨੂੰ ਯਾਦ ਹੋਣਾ ਬੈਂਸ ਜਿਹੜਾ ਬਦਮਾਸ਼ ਹੈ ਇੱਕ ਬੈਂਸ ਦੇ ਕਰਦੇ ਅੱਗੇ ਫਾਇਰਿੰਗ ਹੋਈ ਸੀ ਉਹਦੇ 'ਚ ਸਿਰਫ ਸੱਤ ਬੰਦੇ ਗ੍ਰਫਤਾਰ ਸੀਗੇ ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ ਉਹ ਮੰਨਿਆ 6 ਦਿਨ ਆਪਰੇਸ਼ਨ ਚੱਲਿਆ ਹੈ ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਤੁਹਾਨੂੰ ਇੱਕ ਹੋਰ ਪਰਚਾ ਦਰਜ ਕੀਤਾ ਹੈ ਥੋੜੇ ਦਿਨ ਪਹਿਲਾਂ ਗੱਡੀ 'ਚ ਬੈ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ 'ਚ ਉਹਦਾ ਨਾਮ ਅਕਸ਼ੇ ਹੈ ਉਹ ਵੀ ਡਿਫਾਲਟਰ ਐਂਡ ਬੈਡ ਐਲੀਮੈਂਟ ਹੈ ਉਹਦੇ ਨਾਲ ਵੀ ਮਾਨਿਆ ਬੈਠਾ ਹੋਇਆ ਸੀਗਾ ਜੀ ਇਹਨਾਂ ਦੇ ਪੋਜੀਸ਼ਨ 'ਚ ਇਹ ਸੌਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ ਇਹ ਬ੍ਰਾਮਹਤ ਹੋਏ ਵਿੱਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ ਇਟਸ ਅ ਇੰਪੋਰਟੈਂਟ 9 ਮੈਗਜ਼ੀਨ ਗ੍ਰਫਤਾਰ ਮੈਗਜ਼ੀਨ ਬਰਾਮਦ ਹੋਏ 32 ਰਾਉਂਡਸ ਆਫ ਵੇਰੀਅਸ ਬੋਰ ਇਬਰਾਮਦ ਪੁੱਛਣਾ ਤਾਂ ਜੋ ਪੁੱਛ ਲਈਏ ਸਾਰੇ ਇਹ ਵਿਚ ਇਹ ਕੈਂਪ ਦੇ ਵਿਚ ਰਹੇ ਨੇ ਇਹ ਸਾਰੇ ਇਹ ਸਾਰੇ ਕੈਂਪ ਤੇ ਰਹਿਣ ਵਾਲੇ ਪਹਿਲਾਂ ਮੇਨੂੰ ਇੱਕ ਮਾਮਲਾ ਦਰਜ ਹੈ ਇੱਕ ਮਾਮਲਾ ਦਰਜ ਹੈ ਜੀ ਲੇਕਿਨ ਨਮਿਤ ਜਿਹੜਾ ਬਾਹਰ ਬੈਠਾ ਹੈ ਉਹਦੇ ਤੇ ਸੱਤ ਮਾਮਲੇ ਦਰਜ ਹੈ ਹੋਰ ਵੀ ਦੋ ਤਿੰਨ ਹੋਣੇ ਲੱਗਿਆ ਪਤਾ ਹੋਰ ਵੀ ਦੋ ਤਿੰਨ ਦਰਜ ਇਸ ਵਾਰੀ ਗਤਲ ਕਰਮ ਕੀ ਜਾਂ ਡਰੋਨ ਦੀ ਸੀ ਫਿਲਹਾਲ ਡਰੋਨ ਦੀ ਸੀ ਜੀ ਇਟਸ ਅ ਰੀਸੈਂਟ ਜਦੋਂ ਸਬੋਟ ਹਾਂਜੀ ਇਹ ਇਸ ਵਾਰੀ ਦਾ ਜਾਂ ਕੋਲਡ ਮਰਡਰ ਕੇਸ ਦਾ ਵਿਟਨੈਸ ਸਰ ਇਹ ਇਹ ਮਰਡਰ ਕੇਸ ਦਾ ਵਿਟਨੈਸ ਸਰ ਜੀ ਜੀ ਜਿੱਦੜੇ ਨਾ ਮੈਂ ਇੱਥੇ ਗੱਲ ਕਰਿਓ ਕਿ ਸਾਪਿਆ 32 ਹਾਂ ਵੀ ਕੈਲੈਸਟੂ ਯੂਰੋਪਸ ਤਿੰਨ ਤਿੰਨ ਸਾਲ ਪਹਿਲਾਂ ਚਰਚ ਚਲਾ ਗਿਆ ਇਹਨਾਂ ਦਾ ਮੋਡਸ ਆਪਰੇਂਡ ਨਹੀਂ ਹੁੰਦਾ ਨਾ ਦੂਜੇ ਸਟੇਟ ਤੋਂ ਕਈ ਵਾਰ ਮੈਜੋਰਟੀ ਆਫ ਦਾ ਟਾਈਮਸ ਦੂਜੇ ਸਟੇਟ ਤੋਂ ਬਨਵਾ ਲੈਂਦੇ ਨੇ ਰਾਜਸਥਾਨ ਐਂਡ ਵੈਸਟਰਨ ਯੂਪੀ ਹਾਂਜੀ ਇਹ ਇੰਨੇ ਬੰਦੇ ਗ੍ਰਫਤਾਰ ਹੋਏ ਇੱਕ ਰਹਿਦਾ ਗ੍ਰਫਤਾਰ ਹੋਣ ਵਾਲਾ ਜਿਹੜਾ ਰਿਚ ਬੈਠਿਆ ਸੀਗਾ ਸਰਕਾਰ ਨੇ ਕਿਸੀ ਜਿਸ ਸ਼ਖਸ ਨੇ ਸੁਪਾਰੀ ਦਿੱਤੀ ਸੀ ਕਿ ਉਹ ਦਿੱਸ਼ਟੀ ਇਹ ਵਿਟਨੈਸ ਸੀਗਾ ਜੀ ਇਸ ਕੇਸ ਦਾ तीन सौ दो ग नहीं नहीं, नमित तो अप्रोच किता, अप्रोच किता कि नहीं तो गया द मैटर ऑफ दर्पण है दर्पण एक, एक कुछ कंट्री कंट्रीमेड वेपन है जी बाकी तफतीश जा रही है कि वेपन कितों आया इन्हे को ਉਹਨਾਂ ਦੇ ਥਰੋ ਹੀ ਹੋਇਆ ਉਹਨਾਂ ਦੇ ਥਰੋ ਹੀ ਹੋਇਆ ਉਹਨਾਂ ਨੂੰ ਵੀ ਨਾਮਿਨੇਟ ਕਰਤਾ ਜਾਏ ਜਿੰਨਾ ਦੇ ਗੋਮਾਨੀਂ ਹੋਰ ਤੋਂਆਂ ਵੈਕੂਲਰ ਇੰਨੇ ਵੈਕੰਸੀ ਕਰ ਮਿਲਦੇ ਹੈ ਇਸੇ ਆਪਾਂ ਜਿਸਕੋ ਵੀ ਆਪਾਂ ਕੈਟਿਗਰੀ ਮੇਂ ਕੇਂਦਾ ਹੈ ਹੋਰ ਜ਼ਿਆਦਾ ਬਲੈਕਪਰੋਪ ਨਹੀਂ ਹੋ ਗਈ ਤੇ ਦੇਖੋ ਪਤਾ ਕੀ ਇਟ ਇਟ ਇਜ਼ ਆਲ ਅਬਾਊਟ ਪ੍ਰੋਐਕਟਿਵਨੈਸ ਪ੍ਰੋਐਕਟਿਵ ਵੀ ਆਰ ਪ੍ਰੋਐਕਟਿਵ ਤਹੀਂ ਫੜੇ ਜਾ ਰਹੇ ਹਾਂ ਇਹ ਐਕਸ 2 ਨੰਬਰ ਚ 2 ਨੰਬਰ ਚ 2 ਨੰਬਰ ਚ 45 ਨੰਬਰ ਐ ਫੀ ਜਿਹੜਾ ਜੜਕਾਰ ਚ ਐਕਸੀਡੈਂਟਲ ਫਾਇਰ ਹੋਇਆ ਸੀਗਾ ਉਦਕਾਰ ਚ ਵੀ ਜਿਹੜੇ ਬੈਠੇ ਸੀਗੇ ਡਿਫਾਲਟਰ ਸੀਗੇ ਉਹਦੇ ਚ ਮਾਨਿਆ ਵੀ ਬੈਠਾ ਹੋਇਆ ਸੀਗਾ ਮਾਨਿਆ ਜਿਹੜੇ ਕਾਨਫਰੈਂਸ ਪੰਤੌੜੀ ਪੰਤੌੜੀ ਹਾਂ ਬੈਂਸ ਵਾਲੇ ਕੇਸ ਚ ਜੀ ਪ੍ਰੀਮੀਨਰੀ ਇਨਵੈਸਟੀਗੇਸ਼ਨ ਕੀਤੀ ਰਿਲੀਜ਼ ਕੀਤੀ ਇਹਨਾਂ ਇਹਨਾਂ ਦੇ ਹੋਰ ਵੀ ਵਾਰਦਾਤਾ ਹੈ ਉਹ ਵੀ ਆਣ ਗਿਆ ਨੈਕਸਟ ਜਿਹੜੀ ਕਰੇਗਾ ਆਪਾਂ 3-4 ਦਿਨ ਮਾਡਰਮਾਨ ਲਵਾਂਗੇ ਨਾ ਦਾ ਨੰਬਰ ਮਾਡਰਮਾਨ ਲਵਾਂਗੇ ਯਾਰ ਪ੍ਰੋਫੈਸ਼ਨਲ ਆਂਦਰ ਬੁਬੀਓ ਆਂਦਰ ਪ੍ਰੋਫੈਸ਼ਨਲ ਬੈਪਨਸ ਦੇ ਉਹ ਵੀ ਨੌਵੀਂ ਤੇ 2 ਰੋਪ ਕੋ ਚਾਹੀਏਗੇ ਨਹੀਂ ਆਪ ਜੀ ਦੋਨਾਂ ਨੇ ਦੇ ਚਿੱਟੇ ਇਟ ਇਟ ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ ਹੁਣ ਤਾਂ ਫੜਿਆ ਹੀ ਹੈ ਇਹਨਾਂ ਨੂੰ ਵੀਲ ਵਿਲ ਗੈਟ ਬੈਕ ਟੂ ਯੂ ਹਾਂਜੀ ਹਾਂਜੀ ਸਫਾਰੀ ਕਿੰਨੀ ਦੀ ਅਮਾਉਂਟ ਸੀ ਜੀ ਮੈਟਰ ਆਫ ਇਨਵੈਸਟੀਗੇਸ਼ਨ ਮੈਂ ਲਾਲ ਲੈਟ ਯੂ ਨੋ ਬਟ ਮੈਗੋ ਫੈਕਚੂਅਲੀ ਇਦਾਂ ਦੀ ਚੀਜ਼ ਨਾ ਕਰਨਾ ਬੋਲਾਂ ਜਿਹੜੀ ਗਰਤ ਹੋਵੇ ਕੋਈ ਵੀ ਫੈਕਚੁਅਲ ਚੀਜ਼ ਜਿਹੜੀ ਹੈ ਦੋ ਤਿੰਨ ਸਰਸਸ ਤੋਂ ਵੈਰੀਫਾਈ ਕਰਕੇ ਦਨਲ